ਦਿੰਨੇ ਆ ਤੁਸੀਂ ਸਾਰੇ ਇੱਥੇ ਪਹੁੰਚ ਜਾਨੇ ਹੋ ਮੇਰੇ ਨਾਲ ਸਾਡੇ ਐਕਐਮਐਲਏ ਪਵਨ ਕੁਮਾਰ ਤੀਨੂ ਜੀ ਸਾਡੇ ਆਪ ਤੋਂ ਆਗੂ ਗੁਰਚੰਦ ਸਿੰਘ ਚੰਨੀ ਜੀ ਮੇਰੇ ਨਾਲ ਨੇ ਮੌਜੂਦ ਅੱਜ ਅੱਜ ਦੀ ਜਿਹੜੀ ਪ੍ਰੈਸ ਬਾਰਤਾ ਦਾ ਮੁੱਖ ਕਾਰਨ ਕਿ ਜਿਹੜੇ ਸਾਡੇ ਬੀਬੀ सुरेंद्र ਕੌਰ ਜੀ ਜਿਨ੍ਹਾਂ ਨੂੰ ਕਾਂਗਰਸ ਨੇ ਉਮੀਦਵਾਰ ਐਲਾਨਿਆ ਜਿਹੜੇ ਜਿਹੜੇ ਆਪਣੇ ਆਪ ਨੂੰ ਕਹਿ ਰਹੇ ਨੇ ਕਿ ਮੈਂ ਬਹੁਤ ਇਮਾਨਦਾਰ ਆਂ ਤੇ ਜਿਹੜੇ ਕਹਿ ਰਹੇ ਅਸੀਂ ਕੋਈ ਗਲਤ ਕੰਮ ਨਹੀਂ ਕੀਤਾ ਕਰ ਹੋ ਰਹੇ ਨੇ ਜਲੰਧਰ ਬੈਸਟ ਦੇ ਵਿੱਚ ਜਿਹੜਾ ਵਿਕਾਸ ਕੀਤਾ ਉਹਨਾਂ ਨੇ ਆਪਣੇ ਮਾਰਟੀਨੂ ਜੀ ਨੂੰ ਕਹੂੰਗੀ ਕਿ ਉਹ ਤੁਹਾਡੇ ਨਾਲ ਜਿਹੜੀ ਡਿਟੇਲ ਦੇ ਵਿੱਚ ਉਹਨਾਂ ਨੇ ਜਿਹੜਾ ਵਿਕਾਸ ਕੀਤਾ ਜਿਹੜੇ ਉਹ ਆਪਣੇ ਆਪ ਨੂੰ ਬਹੁਤ ਸਹੀ ਸਾਬਤ ਕਰਦੇ ਆ ਤੇ ਉਹ ਡਿਟੇਲ ਦੇ ਨਾਲ ਜਿਹੜੇ ਸਾਡੇ ਪਵਨ ਕੁਮਾਰ ਟੀਨੂ ਜੀ ਤੁਹਾਨੂੰ ਦੱਸਣਗੇ ਪਵਨ ਕੁਮਾਰ ਟੀਨੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸਭ ਦਾ ਵੈਸੇ ਸਭ ਜਾਣਦੇ ਆ ਕਿ ਕਾਂਗਰਸ ਇਸ ਦੇਸ਼ ਵਿੱਚ ਕਰਪਸ਼ਨ ਦਾ ਕਲਚਰ ਲੈ ਕੇ ਆਉਣ ਵਾਲੀ ਹੈ ਇਸ ਦੇਸ਼ ਨੂੰ ਭ੍ਰਸ਼ਟਾਚਾਰ ਵਿੱਚ ਤਕੇਲਾ ਤੇ ਚ ਪੈਂਦੇ ਆ ਕਾਂਗਰਸ ਦੇ ਖਾਤੇ ਚ ਪੈਂਦੇ ਖੁਦ ਲੋਕ ਇਹ ਸਮਝਦੇ ਆ ਵੀ ਅਸੀਂ ਐਮਸੀ ਬਣ ਜਾਈਏ ਐਮਐਲਏ ਬਣ ਜਾਈਏ ਲੋਕਾਂ ਪਰਤੀ ਜ਼ਿੰਮੇਵਾਰੀਆਂ ਨਾ ਨਿਭਾਈਏ ਤੇ ਸਿਰਫ ਆਪਣੇ ਪਰਿਵਾਰ ਲਈ ਕੰਮ ਕਰੀਏ ਸੁਰਿੰਦਰ ਕੌਰ ਜੀ ਜਿਹੜੇ ਉਮੀਦਵਾਰ ਨੇ ਜਿਹੜੇ 5 ਸਾਲ ਸੀਨੀਅਰ ਡਿਪਟੀ ਮੇਅਰ ਰਹੇ ਜਿਹੜੇ ਹੁਣ ਉਮੀਦਵਾਰ ਨੇ ਕਾਂਗਰਸ ਦੇ ਇਹ ਸਵਾਲ ਤਾਂ ਲੋਕ ਉਹਨਾਂ ਨੂੰ ਕਰਦੇ ਹੀ ਆਗੇ ਤੁਸੀਂ 5 ਸਾਲ ਗੈਰਹਾਜ਼ਰ ਰਹੇ ਕਿਤੇ ਤੁਸੀਂ ਜਾ ਕੇ ਕੋਈ ਦੀ ਪ੍ਰੋਬਲਮ ਹੈ ਕਿਤੇ ਗਲੀ ਦੀ ਪ੍ਰੋਬਲਮ ਸੜਕ ਦੀ ਪ੍ਰੋਬਲਮ ਰੋਸ਼ਨੀ ਦੀ ਪ੍ਰੋਬਲਮ ਕਿਤੇ ਪਾਰਕ ਦੀ ਪ੍ਰੋਬਲਮ ਕਿਤੇ ਸਰਕਾਰੀ ਸਕੂਲ ਦੀ ਪ੍ਰੋਬਲਮ ਬੀਬੀ ਜੀ ਕਿਤੇ ਵੀ ਜਾ ਕੇ اپنی حاضری ਦਰਜ ਨਹੀਂ ਕਰਾ ਸਕੇ ਕਿਸੇ ਦੀ ਕੋ ਮੁਸ਼ਕਲ ਹੱਲ ਨਹੀਂ ਕਰ ਸਕੇ 5 ਸਾਲ ਪਾਵਰ 'ਚ ਰਹਿੰਦੇ ਆ ਵਿਕਾਸ ਨਹੀਂ ਕਰਾ ਸਕੇ ਬਲਕਿ ਉਹਨਾਂ ਦੇ ਆਪਣੇ ਮਹੱਲੇ 'ਚ ਜੱਲੋਵਾਲ ਆਬਾਦੀ ਪਾਣੀ ਦੇ ਟਿਊਬਲ ਨਹੀਂ ਲੱਗੇ ਉੱਥੇ ਪਾਣੀ ਗੰਦਾ ਆਉਂਦਾ ਰਿਹਾ ਉਹਨਾਂ ਦੇ ਟਾਈਮ ਤੇ ਵੀ ਤੇ ਪਾਣੀ ਦੇ ਟਿਊਬਲ ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਲੱਗੇ ਆ ਉੱਥੇ ਦੇ ਲੋਕ ਵੀ ਕਹਿੰਦੇ ਆ ਕਿ ਕਰੋਨਾ ਤਾਂ 2020 'ਚ ਆਇਆ ਸੀ 21 'ਚ ਤਕਰੀਬਨ ਖਤਮ ਹੋ ਗਿਆ ਸੀ ਲੈਕਿਨ ਬੀਬੀ ਜੀ ਬੀਬੀ ਜੀ ਅੱਜ ਤੱਕ 2024 ਤੱਕ ਕਰੋਨਾ ਵਾਲੇ ਸਟੇਟਸ 'ਚ ਹੀ ਰਹੇ ਕਿ ਉਹਨਾਂ ਨੇ ਆਮ ਲੋਕਾਂ ਨੂੰ ਆਪਣੇ ਘਰ ਵਿੱਚ ਨਹੀਂ ਵੜਨ ਦਿੱਤਾ ਚਲੋ ਮੈਂ ਅੱਜ ਜਿਹੜੀ ਗੱਲ ਤੁਹਾਡੇ ਸਾਹਮਣੇ ਅਸੀਂ ਰੱਖਣੀ ਆ ਬਲਕਿ ਆਪਣੇ ਪਰਿਵਾਰ ਦੀ ਸੇਵਾ ਖੂਬ ਕੀਤੀ ਹੈ ਦਿਓਲ ਨਗਰ 'ਚ ਇੱਕ ਕੋਕਾ ਕੋਲਾ ਦੀ ਫੈਕਟਰੀ ਜਾਂ ਡਿਪੋ ਸੀ ਜਿਹੜਾ ਕਰੀਬਨ 250 ਮਰਲੇ ਚ ਸੀ ਕੋਕਾ ਕੋਲਾ ਨੇ ਉਹਨੂੰ ਕਮਰਸ਼ੀਅਲ ਕਰਾ ਕੇ ਉੱਥੇ ਢੀਪੂ ਬਣਾਇਆ ਸੀ ਉਹਨਾਂ ਦੇ ਬੇਟੇ ਨੇ ਆਪਣੀ ਮਦਰ ਜਿਹੜੇ ਉਸ ਵੇਲੇ ਸੀਨੀਅਰ ਡਿਪਟੀ ਮੇਅਰ ਸੀ ਉਹਨਾਂ ਦੀ ਪੋਜੀਸ਼ਨ ਦਾ ਫਾਇਦਾ ਉਠਾ ਉਸ ਜਗ੍ਹਾ ਨੂੰ ਖਰੀਦ ਕੇ ਕਮਰਸ਼ੀਅਲ ਜਗ੍ਹਾ ਨੂੰ ਬਿਨਾ ਕਿਸੇ ਲਾਇਸੈਂਸ ਬਿਨਾ ਸੀਐਲਈ ਉਹਨੂੰ ਸਵਾ 100 ਮਰਲੇ ਜਗ੍ਹਾ ਨੂੰ ਕਮਰਸ਼ੀਅਲ ਨੂੰ ਰੈਜ਼ੀਡੈਂਸ਼ੀਅਲ ਵਿੱਚ ਵੇਚਣਾ ਸ਼ੁਰੂ ਕਰਤਾ ਆ ਆਇਰ ਇਹ ਹੈ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਕੇ ਆਏ ਹੋਵੋਗੇ ਜਿਹਨੂੰ ਸ਼ਾਇਦ ਤੁਸੀਂ ਵੀ ਵੇਖ ਇੱਥੇ ਪਹਿਲਾਂ ਸ਼ੱਡ ਸੀ ਕੋਕਾ ਕੋਲਾ ਦੀ ਬਹੁਤ ਵੱਡੀ ਦਿਓ ਲਗੜ ਚ ਹੁਣ ਸਾਫ਼ ਹੋ ਗਈ ਹੁਣ ਇਹਦੇ 4 4 5 5 ਮਰਲੇ ਦੇ ਪਲਾਟ ਕੱਟ ਕੇ ਵੇਚੇ ਜਾ ਰਹੇ ਉਹਦਾ ਸਬੂਤ ਹੈ ਕਿ ਆ ਇੱਕ ਰਜਿਸਟਰੀ ਆ ਕਰੀਬਨ 3 ਮਰਲੇ ਦੀ 3 ਮਰਲੇ ਵੱਡੇ ਹੈ 3 ਮਰਲੇ ਵੱਡੇ ਜਿਹਦੇ ਵਿੱਚ ਉਹਨਾਂ ਦੇ بیٹے ਦੀ ਫੋਟੋ ਹੈ ਔਰ ਉਹਨਾਂ ਦੇ بیٹے ਕਰਨ ਦਾ ਹੀ ਨਾਮ ਹੈ ਉਹਨਾਂ ਨੇ ਅੱਗੋਂ ਛੋਟੇ ਪਲਾਟ ਬਣਾ ਕੇ ਇਹਨੂੰ ਵੇਚਣਾ ਸ਼ੁਰੂ ਕਰ ਦਿੱਤਾ ਹੈ ਜੋ ਕਿ ਇਲੀਗਲ ਹੈ ਗੈਰਕਾਨੂੰਨੀ ਹੈ ਬਿਨਾਂ ਕਿਸੇ ਪ੍ਰਵਾਨਗੀ ਦੇ ਇਹ ਸਿੱਧਾ ਸਾਦਾ ਸਾਫ਼ ਰਾਜਨੀਤਿਕ ਪਾਵਰ ਨੂੰ ਜੇ ਜੀ ਉਹ ਆਪਣੇ ਪਰਿਵਾਰਾਂ ਲਈ ਆਪਣੇ ਬੱਚਿਆਂ ਲਈ ਇਦਾਂ ਦੇ ਇਲੀਗਲ ਕੰਮ ਕਰਨਗੇ ਤਾਂ ਫਿਰ ਹੁਣ ਤਾਂ ਉਹ ਦੂਜੀ ਵਿਧਾਨ ਸਭਾ ਦੀ ਚੋਣ ਲੜ ਰਹੇ ਆ ਅੱਗੇ ਤੋਂ ਕਾਰਪੋਰੇਸ਼ਨ ਚ ਸੀ ਪਾਵਰ ਚ ਲੋਕਾਂ ਦਾ ਕੋਈ ਕੰਮ ਕਰਨ ਤੋਂ ਤਾਂ ਨਹੀਂ ਕੀਤਾ ਲੈਕਿਨ ਆਪਣੇ ਪਰਿਵਾਰ ਦੀ ਸੇਵਾ ਕਰਨੀ ਸ਼ੁਰੂ ਕਰਤੀ ਜੇ ਉਹ ਐਮ.ਐਲ.ਏ ਬਣਦੇ ਆ ਤਾਂ ਫਿਰ ਤਾਂ ਇਸ ਤੋਂ ਵੱਡੇ ਵੱਡੇ ਫੇਰਾਫਰੀ ਦੇ ਰਿਕਾਰਡ ਟੁੱਟ ਸਕਦੇ ਆ ਇਲੀਗਲ ਕਲੋਨੀਆਂ ਹੋਰ ਵੀ ਕੱਟੀਆਂ ਜਾ ਸਕਦੀਆਂ ਫਿਰ ਦੇਖੋ ਆਪਣੇ ਬੇਟੇ ਦੇ ਨਾਂ ਤੇ ਰਜਿਸਟਰੀ ਕਰਵਾ ਕੇ ਪਲਾਟ ਵੀ ਛੋਟੇ ਛੋਟੇ ਕੱਢ ਦਿੱਤੇ ਔਰ ਬਿਨਾ ਪਰਮਿਸ਼ਨ ਉਹਨੂੰ ਸੀਵਰੇਜ ਨਾਲ ਵੀ ਜੋੜ ਦਿੱਤਾ ਕਾਰਪੋਰੇਸ਼ਨ ਕਿਉਂਕਿ ਕਾਰਪੋਰੇਸ਼ਨ ਚ ਮਾਤਾ ਜੀ ਛੋਟੇ ਪਲਾਟ ਕੱਟਣ ਦੀ ਕੋਈ ਕੰਪੀਟੈਂਟ ਅਥਾਰਟੀ ਕੋਲੋਂ ਜਾਂ ਕਨਸਰਨਡ ਅਥਾਰਟੀ ਕੋਲੋਂ ਕੋਈ ਪਰਮਿਸ਼ਨ ਵੀ ਨਹੀਂ ਲਈ ਸੋ ਇਹ ਗੱਲ ਤਾਂ ਇਸ ਕਰਕੇ ਸੀ ਤੁਹਾਡੇ ਜ਼ਰੀਏ ਜਲੰਧਰ ਔਰ ਜਲੰਧਰ ਰੈਸਟ ਦੇ ਲੋਕਾਂ ਦੇ ਸਾਹਮਣੇ ਲਿਆਉਣਾ ਚਾਹੁੰਦੇ ਆ ਕਿ ਲੋੜ ਆ ਰਾਜਨੀਤੀ ਵਿੱਚ ਸਾਫ਼ ਸੁਥਰੇ ਲੋਕ ਕੌਣ ਰਾਜਨੀਤੀ ਦੇ ਅੰਦਰ ਪੈਸਾ ਮੋਨਾ ਇਲੀਗਲ ਕੰਮ ਕਰਨਾ ਇਹ ਕਿੰਨੀ ਕੁ ਦਿਨ ਚੱਲਦਾ ਰਹੇਗਾ ਔਰ ਕਾਂਗਰਸ ਜਿਹੜੀ ਕਾਰਪੋਰੇਸ਼ਨ ਚ ਹੋਵੇ ਜਾਂ ਸਟੇਟ ਚ ਹੋਵੇ ਉਹ ਸਮਝਦੀ ਆ ਵੀ ਕ腐ਸ਼ਨ ਕਰਨਾ ਕਮਿਸ਼ਨਵਾਜੀ ਕਰਨਾ ਤਾਂ ਸ਼ਾਇਦ ਉਹਨਾਂ ਦਾ ਹੱਕ ਹੀ ਹੁੰਦਾ ਹੈ ਪਰ ਅਸੀਂ ਇਹ ਕੰਮ ਨਹੀਂ ਹੋਣ ਦੇਵਾਂਗੇ ਇਹਦੇ ਵਿੱਚ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਮੈਂ ਡਿਮਾਂਡ ਕਰਦਾ ਕਿ ਇਹਦੀ ਵਿਜੀਲੈਂਸ ਜਾਂਚ ਹੋਵੇ ਵੇ ਉਹਨਾਂ ਨੂੰ ਕਿਸ ਤਰੀਕੇ ਨਾਲ ਉਹਨਾਂ ਨੇ ਜਿਹੜੇ ਝਾਲੀ ਡਾਕੂਮੈਂਟ ਐਨਓਸੀ ਲਈ ਹੈ ਹੋਰ ਦੱਸਾਂ ਤੁਹਾਨੂੰ ਉਹਨਾਂ ਨੇ ਆ ਜਿਹੜੀ ਇੱਕ ਰਜਿਸਟਰੀ ਕਰਵਾਈ ਹੈ ਇਹਦੀ ਇੱਕ ਐਨਓਸੀ ਲਈ ਹੈ ਔਰ ਝਾਲੀ ਡਾਕੂਮੈਂਟ ਲਾਏ ਗਏ ਉੱਥੇ ਤੋਂ ਇਸ ਗੱਲ ਦੀ ਮੈਂ ਵਿਜੀਲੈਂਸ ਕੋਲੋਂ ਡਿਮਾਂਡ ਕਰਦਾ ਕਿ ਇਹਦੀ ਜਾਂਚ ਹੋਵੇ ਔਰ ਪਤਾ ਲੱਗੇ ਪਬਲਿਕ ਨੂੰ ਵੈਸਟ ਦੇ ਵੋਟਰਸ ਨੂੰ ਪਤਾ ਲੱਗੇ ਕਿ ਬੀਬੀ ਜੀ ਦੀ ਡਿਊਟੀ ਤਾਂ ਬਣਦੀ ਸੀ ਇਲਾਕੇ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਦੇਣਾ ਸੀਵਰੇਜ ਪ੍ਰਬੰਧ ਕਰਕੇ ਦੇਣਾ ਪਰ ਉਹ ਲੱਗੇ ਰਹੇ ਉਹਨਾਂ ਦਾ ਧਿਆਨ ਆਪਣੇ ਪਰਿਵਾਰ ਆਪਣੇ ਬੇਟਿਆਂ ਨੂੰ ਫਾਈਨੈਂਸ਼ਲੀ ਇਲੀਗਲ ਕੰਮ ਕਰਕੇ ਸਟਰੋਂਗ ਕਰਨ ਵੱਲ ਉਹਨਾਂ ਦਾ ਧਿਆਨ ਲੱਗਿਆ ਰਿਹਾ ਸੋ ਇਹ ਗੱਲ ਅਸੀਂ ਤੁਹਾਡੇ ਸਾਹਮਣੇ ਲਿਆਂਦੀ ਹੈ ਤੇ ਅਸੀਂ ਚਾਹੁੰਦੇ ਹਾਂ ਕਿ ਜਲੰਧਰ ਵਸਦੇ ਲੋਕਾਂ ਨੂੰ ਪਤਾ ਲੱਗੇ ਕਿ ਉਮੀਦਵਾਰ ਜਿਹੜੇ ਖੜੇ ਆ ਉਹਨਾਂ ਦਾ ਕੀ ਕੀ ਕਿਰਦਾਰ ਆ ਉਹਨਾਂ ਨੂੰ ਵੋਟ ਪਾਉਣ ਵਿੱਚ ਆਸਾਨੀ ਰਹੇ ਚੰਗਾ ਸਾਫ ਸੁਥਰਾ ਉਮੀਦਵਾਰ ਚੁਣਨ ਵਿੱਚ ਆਸਾਨੀ ਰਹੇ ਉਹ ਜ਼ਿੰਮੇਵਾਰੀ ਅਸੀਂ ਅੱਜ ਲੈ ਲਈ। ਪਰ ਇੱਕ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਦੇਖਿਆ ਜਾਂਦਾ ਕਿ ਕਾਉਂਸਲਰ ਤਕਰੀਬਨ ਪ੍ਰੋਪਰਟੀ ਦੇ ਕੰਮ ਦੇ ਵਿੱਚ ਜਿਹੜੇ ਇਨਵੋਲਵ ਨੇ ਕੋਈ ਫਲੋਰ ਕੱਟ ਰਿਹਾ, ਇਲੈਗਲ ਫਲੋਰ ਕੱਟ ਰਿਹਾ, ਕੋਈ ਜਿਹੜੇ ਕੋਠੀਆਂ ਬਣਾਉਣਾ ਵੀ ਵੇਚ ਰਿਹਾ। ਤੁਸੀਂ ਜੇ ਤੁਹਾਡੀ ਗੋਮਨ ਆਂਦੀ ਇਹਦੇ ਬਾਰੇ ਕੋਈ ਕਿਹੜਾ ਕੁ ਐਕਸ਼ਨ ਕੋਈ ਦਿਨਾਓਗੇ ਕਾਨੂੰਨ ਜਾਂ ਕੋਈ ਦੇਖੋ ਅ ਕੰਟਰੋਲ ਕਰੋਗੇ? ਅਸੀਂ ਤੁਹਾਡੇ ਜ਼ਰੀਏ ਕਿਉਂਕਿ ਤੁਸੀਂ ਵੀ ਬੜਾ ਇੰਪੋਰਟੈਂਟ ਪਿਲਰ ਹੋ। ਡੈਮੋਕ੍ਰੇਸੀ ਦਾ ਤੁਹਾਡਾ ਵੀ ਯੋਗਦਾਨ ਚਾਹੀਦਾ ਕਰਪਸ਼ਨ ਖਤਮ ਹੋਵੇ ਇਹੋ ਜਿਹਾ ਇਲੀਗਲ ਕੰਮ ਨਾ ਹੋਣ ਤੇ ਤੁਸੀਂ ਵੀ ਸਹਿਯੋਗ ਕਰੋ ਅਸੀਂ ਵੀ ਸਹਿਯੋਗ ਕਰਾਂਗੇ ਇਹ ਜਿਹੜੀ ਇਹ ਬੀਐਸਪੀ ਹੈ ਕਿਸ ਟਾਈਮ ਤੇ ਹੈ ਜਿਹੜੀ ਹੈ ਤੁਸੀਂ ਕਿੰਬਰ ਨੇ ਦੱਸ ਰਹੇ ਇਹ ਦੇਈ ਗਾਸ 2000 23 ਦੀ ਹੈ 4 ਅਗਸਤ 2023 4 ਅਗਸਤ 23 ਯਾਨੀ ਕਿ ਤੁਹਾਡੀ ਗਵਰਨਮੈਂਟ ਦੇ ਟਾਈਮ ਤੇ ਹੀ ਇਹ ਰਿਲੀਜ਼ ਹੋਈ ਹੈ हां बिल्कुल देखो ਅਸੀਂ ਇਹ ਵੀ ਚੀਜ਼ ਮੈਂ ਤਾਂ ਹੀ ਜਾਂਚ ਮੰਗੀ ਹੈ ਤਾਂ ਹੀ ਅਸੀਂ ਚਾਹੁੰਦੇ ਹਾਂ ਵੀ ਬਿਜ਼ੀਲੈਂਸ ਦੀ ਜਾਂਚ ਹੋਵੇ ਜਿਹੜਾ ਵੀ ਇਸ ਵਿੱਚ ਜ਼ਿੰਮੇਦਾਰ ਹੈ ਉਹਤੇ ਕਾਰਵਾਈ ਹੋਵੇ ਜੇ ਸੀਨੀਅਰ ਡਿਪਟੀ ਨੇ ਸੁਿੰਦਰ ਦਾ ਨਾਮ ਲਿਆ ਉਹਦੇ ਵਿੱਚ ਜਿਹੜੇ ਜਿਹੜੇ ਹੋਰ ਇਨਵੋਲਵ ਸੀ ਤਸੀਰ ਦਾ ਜਾਂ ਅਧਰਸ਼ ਪਰਸਨ ਹੋਰ ਵੀ ਉਹਨਾਂ ਬਾਰੇ ਜਦੋਂ ਜਾਂਚ ਹੋਏਗੀ ਜਿਹੜਾ ਜਿਹੜਾ ਜ਼ਿੰਮੇਦਾਰ ਹੋਏਗਾ ਸਾਰਾ ਉਹਨਾਂ ਤੇ ਕਾਰਵਾਈ ਹੋਵੇ ਕਿਉਂ ਸਰ ਕਿੰਨੇ ਪਲੋਟ ਛੱਡੇਗੇ ਤੁਸੀਂ ਦੇਖੋ ਅੰਦਾਜ਼ਾ ਲਾ ਲਓ ਵੀ ਜੇ ਹੋਈ ਹੈ ਜੀ ਹੋਈ ਹੈ ਦੇਖੋ ਪਾਸਾ ਜਿਹੜਾ ਦੇਖੋ ਪਹਿਲਾਂ ਤਾਂ ਸੀਵਰੇਜ ਇਲੀਗਲ ਕਨੈਕਸ਼ਨ ਕੀਤੇ ਪਾਣੀ ਦੇ ਕਨੈਕਸ਼ਨ ਕੀਤੇ ਫਿਰ ਉਹਦੀ ਪ੍ਰਮਾਨਗੀ ਨਹੀਂ ਲਈ ਤੁਸੀਂ ਰੈਜ਼ੀਡੈਂਸ਼ੀਅਲ ਕਰਨ ਵਾਸਤੇ ਸੀਐਲ ਨਹੀਂ ਲਿਆ ਇਹ ਸਾਰੀਆਂ ਚੀਜ਼ਾਂ ਹੋਈਆਂ ਉਹਦੀ ਜਾਂਚ ਹੋਵੇ ਜਿਹੜੀ ਕਰਨ ਕੰਡੀਸ਼ਨ ਹੈਗੀ ਹੈ ਕੋਲੋਨੀ ਜੇ ਕੁਬਨ ਹੁੰਦੀ ਹੈ ਉਹ ਵਾਸਤੇ ਪਾਰਕਿੰਗ ਜਿਹੜੀ ਜਾਂਦੀ ਜਾਂਦੀ ਹੈ ਪਾਰਕਿੰਗ ਜਿਹੜੀ ਜਾਂਦੀ ਜਾਂਦੀ ਹੈ ਰੋਡ ਜਿਹੜੀ ਹੈਗੀ 40 ਫੁੱਟ ਦੀ ਫੁੱਟ ਘਾਟੇ ਹੁੰਦੀ ਹੈ ਕੁਛ ਐਸਾ ਇਹਨਾਂ ਨੇ ਕੀਤਾ ਨੂੰ ਕੁਛ ਨਹੀਂ ਕੀਤਾ ਤੁਸੀਂ ਮੌਕੇ ਤੇ ਵੀ ਵੇਖ ਕੇ ਆਏ ਹੋ ਹਲੇ ਤਾਂ ਅਸੀਂ 4-5 ਚੀਜ਼ਾਂ ਤੁਹਾਡੇ ਸਾਹਮਣੇ ਲੈ ਕੇ ਆਂਦੀਆਂ ਜਦੋਂ ਇਹਦੀ ਜਾਂਚ ਹੋਏਗੀ ਤੇ ਹੋਰ ਵੀ ਇਹਦੀਆਂ ਬਾਰਿਕੀਆਂ ਚ ਜਾਂਚ ਜਿਹੜੀ ਏਜੰਸੀ ਦੀ ਜਿਵੇਂ ਕਲੋਨੀ ਜਿਹੜੀ ਕੱਟੀ ਕਿਹੜੀ ਹੈ ਗੱਲ ਦਿਓਲ ਨਗਰ ਜਲੰਧਰ ਵੈਸਟ ਵਿੱਚ ਹੀ ਪੈਂਦੀ ਹੈ ਦੇਖੋ ਜ਼ਾਹਿਰ ਆ ਵੀ ਜਦੋਂ ਰਜਿਸਟਰੀ ਹੋਈ ਹੋਏਗੀ ਤਾਂ ਉਸ ਤੋਂ ਪਹਿਲਾਂ ਹੀ ਸੌਦਾ ਹੋਇਆ ਹੋਏਗਾ ਆਪਾਂ ਸਾਰੇ ਜਾਣਦੇ ਜਦੋਂ ਤੁਸੀਂ ਵੀ ਕੋਈ 플ੌਟ ਖਰੀਦਦੇ 6 ਮਹੀਨੇ ਸਾਲ ਦਾ ਟਾਈਮ ਲੈਂਦਾ ਇਹਦਾ ਮਤਲਬ ਉਸ ਵੇਲੇ ਪਾਵਰ ਤਾਂ ਸਾਰੀ ਇਹਨਾਂ ਦੇ ਕੋਲ ਸੀ ਜਿਹੜਾ ਜੁਦੀ ਵਰਤੋਂ ਕੀਤੀ ਨਜਾਇਜ਼ ਇਸਤੇਮਾਲ ਕੀਤਾ ਇਹ ਰੈਵਨਿਊ ਲੌਗ ਕਿੰਨੇ ਕਦਾ ਹੈਗਾ ਇਹ ਆਈਡੀਆ ਜਦੋਂ ਜਾਂਚ ਹੋਏਗੀ ਤਾਂ ਲੱਗ ਜਾਏਗਾ ਸਰ ਸਰ ਬੰਕੀਤੋਂ ਕਰਦੇ ਸੀ ਐਮ ਸਾਹਿਬ ਇੱਥੇ ਬੈਠੇ ਸਾਰੀ ਮਿਨਿਸਟਰੀ ਇੱਥੇ ਬੈਠੀ ਆ ਤੇ ਕਿਹਦਾ ਤੇ ਕਾਫੀ ਜਿਹੜੇ ਵਿਜੀਲੈਂਸ ਦੇ ਦੇਖੋ ਸਰਕਾਰ ਕੋਲੋਂ ਹੀ ਅਸੀਂ ਮੰਗ ਕਰਦੇ ਆ ਦੂਜਾ ਸਾਡਾ ਮਕਸਦ ਇਹ ਆ ਕਿ ਜਲੰਧਰ ਵਸਦੀ ਜਨਤਾ ਨੂੰ ਵੋਟਰਸ ਨੂੰ ਪਤਾ ਲੱਗੇ ਕੀ ਕੀ ਹੋ ਜਾ ਉਮੀਦਵਾਰ ਸਾਨੂੰ ਚੁਣਨਾ ਚਾਹੀਦਾ ਉਹਦੇ ਵਿੱਚ ਅਸੀਂ ਆਪਣਾ ਫਰਜ਼ ਅਦਾ ਕਰ ਰਹੇ ਹਾਂ ਤੇ ਤੁਸੀਂ ਵੀ ਸਾਡੀ ਸਪੋਰਟ ਕਰੋ ਕਿਉਂਕਿ ਸਾਫ਼ ਸੁਥਰੇ ਪੋਲਿਟਿਸ਼ੀਅਨ ਤੇ ਤਾਂ ਹੀ ਹੋਣਗੇ ਜਿਹੜੇ ਆਪਣੇ ਪਰਿਵਾਰਾਂ ਦੀ ਸੇਵਾ ਕਰਨ ਦੀ ਬਜਾਏ ਸਮਾਜ ਦੀ ਸੇਵਾ ਕਰ ਸਕਣ ਤੁਸੀਂ ਗੱਲ ਕੀਤੀ ਇਮੀਗ੍ਰੇਸ਼ਨ ਕਨੈਕਸ਼ਨ ਕੁਝ ਦੱਸੇਗੇ ਇੱਕ ਬੰਦਾ ਕਨੈਕਸ਼ਨ ਅਪਲਾਈ ਕਰਦਾ ਪਔਰ ਕੁਝ ਦੇ ਵਿੱਚ ਲੀਗਲ ਤਰੀਕੇ ਨਾਲ ਉਹਨੂੰ 6 ਮਹੀਨੇ ਧੱਕੇ ਖੋਣੇ ਕਰਦੇ ਆ केजी ਮੀ ਨੇ ਉਹਨੂੰ ਜਿਹੜਾ ਕਾਰਪੋਰੇਟ ਅਫਸਰ ਨੇ ਕੋਈ ਚੱਕਰ ਲਵਾਉਂਦੇ ਇਹ ਇਹ ਅਲੱਗ ਇਹ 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 ਸ਼ਰਮਾ ਜੀ ਅਲੱਗ ਇਸ਼ੂਜ਼ ਹੈਗੇ ਆ ਤੁਸੀਂ ਕਿੰਨੀ ਕਿਦੋਂ ਤੱਕ ਕਹਿੰਦੇ ਆ ਕਿ ਇਹ ਜਿਹੜੀ ਜਾਂਚ ਹੋਵੇ ਤੇ ਕਾਰਵਾਈ ਅਸੀਂ ਤਾਂ ਕਹਿੰਦੇ ਅੱਜ ਹੀ ਹੋ ਜਾਵੇ ਅੱਜ ਹੀ ਬਿਠਾਓ ਕਮੇਟੀ ਮੈਂ ਤਾਂ ਮੰਗ ਕਰਦਾ ਸੀਐਮ ਸਾਹਿਬ ਕੋਲੋਂ ਵੀ ਸਰਕਾਰ ਕੋਲੋਂ ਵੀ ਕੰਸਰਨ ਮੰਤਰੀ ਜੀ ਕੋਲੋਂ ਵੀ ਕਿ ਤੁਰੰਤ ਇਹਦੀ ਕਮੇਟੀ ਬਣਾਓ ਅੱਜ ਹੀ ਜਾਂਚ ਦੀ ਬਣਾਓ ਐਸਟੀ ਉਹਨਾਂ ਨੂੰ ਪਤਾ ਲੱਗ ਜਾਵੇ ਸਾਰੇ ਉਮੀਦਵਾਰਾਂ ਬਾਰੇ ਉਹ ਉਮੀਦਵਾਰ ਕਿਹੋ ਜਿਹਾ ਹੈ